Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 790 ਤੋਂ ਲੈ ਕੇ 791 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀਵਾਨ, ਵੇ ਦੀਨਾ ਕੀ ਦੋਸਤੀ ਵੇ ਦੀਨਾ ਕਾ ਖਾਣ। ਸਿਫਤੀ ਸਾਰ ਨ ਜਾਣਨੀ ਸਦਾ ਵਸੈ ਸੈਤਾਨ। ਗੱਦੋ ਚੰਦਨ ਖੌਲੀਐ ਪੀ ਸਾਹੂ ਸਿਉ ਪਾਣ। ਨਾਨਕ ਕੂੜੈ ਕੱਤਿਆ ਕੂੜਾ ਤਣੀਐ ਤਾਣ। ਕੂੜਾ ਕੱਪੜ ਕੱਛੀਐ ਕੂੜਾ ਪੈਨਣ ਮਾਣ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਹੜੇ ਚੋਰ ਨੇ, ਮਾੜੇ ਆਚਰਣ ਵਾਲੇ ਬੰਦੇ ਨੇ, ਬੁੱਢੀਆਂ ਨੇ, ਇਸਤਰੀਆਂ ਨੇ, ਕੁੱਟਣੀਆਂ, ਉਹਨਾਂ ਦਾ ਕਹਿੰਦੇ ਆਪਸ ਵਿੱਚ ਬਹਿਣ ਉੱਠਣ ਹੈ, ਉਹਨਾਂ ਦੀ ਆਪਸ ਵਿੱਚ ਦੋਸਤੀ ਹੈ, ਆਪਸ ਵਿੱਚ ਉਹਨਾਂ ਦਾ ਸਾਂਝਾ ਖਾਣ ਪੀਣ ਆ। ਉਹ ਪਰਮਾਤਮਾ ਦੀ ਸਿਫਤ ਸਲਾਹ ਕਦੇ ਨਹੀਂ ਕਰਦੇ, ਨਾ ਹੀ ਜਾਣਦੇ ਨੇ ਕਰਨੀ। ਉਹਨਾਂ ਦੇ ਅੰਦਰ ਹਮੇਸ਼ਾ ਸ਼ੈਤਾਨ ਹੀ ਵਸਦਾ, ਹਮੇਸ਼ਾ ਮਾੜੇ ਕੰਮ ਹੀ ਉਹਨਾਂ ਦੇ ਅੰਦਰ ਰਹਿੰਦੇ ਨੇ। ਜਿਵੇਂ ਕਹਿੰਦੇ ਜਿਹੜਾ ਖੋਤਾ ਹੁੰਦਾ, ਜੇ ਉਹਨੂੰ ਚੰਦਨ ਵੀ ਮਲ ਦਈਏ ਤਾਂ ਵੀ ਜਿਹੜਾ ਉਹਦਾ ਪ੍ਰੇਮ ਆ, ਉਹਦਾ ਪ੍ਰੇਮ ਮਿੱਟੀ ਨਾਲ ਹੀ ਆ, ਤਾਂ ਵੀ ਉਹਨੇ ਮਿੱਟੀ ਵਿੱਚ ਹੀ ਲਿਟਣਾ। ਉਹਨੂੰ ਕੋਈ ਚੰਦਨ ਮਲੇ ਦਾ ਪਤਾ ਹੀ ਨਹੀਂ ਹੁੰਦਾ ਕਿ ਵੀ ਚੰਦਨ ਦਾ ਕੀ ਮੁੱਲ ਆ, ਉਹਨੂੰ ਕਦਰ ਹੀ ਨਹੀਂ ਹੈਗੀ। ਫਿਰ ਨਾਨਕ ਜੀ ਕਹਿੰਦੇ ਨੇ ਜੇ ਕੂੜਾ ਕੱਤਿਆ ਹੋਇਆ ਤਾਂ ਉਹਦਾ ਤਾਣਾ ਵੀ ਫਿਰ ਕੂੜਾ ਹੀ ਹੈ। ਝੂਠੇ ਕੱਤੇ ਦਾ ਝੂਠਾ ਹੀ ਤਾਣਾ ਬਣਦਾ, ਝੂਠਾ ਹੀ ਫਿਰ ਕੱਪੜ ਬਣਦਾ, ਪੋਸ਼ਾਕ ਵੀ ਝੂਠੀ ਬਣਦੀ ਆ। ਅਤੇ ਇਹ ਜਿਹੜਾ ਝੂਠ ਆ, ਉਹਦੀ ਜਿਹੜੀ ਵਡਿਆਈ ਆ ਉਹ ਵੀ ਝੂਠੀ ਹੁੰਦੀ ਆ। ਝੂਠਾ ਹੀ ਕੱਪੜ ਕੱਛੀ ਦਾ, ਝੂਠਾ ਹੀ ਉਹ ਫਿਰ ਪੋਸ਼ਾਕ ਬਣਦੀ ਆ, ਉਹਦੀ ਜਿਹੜੀ ਵਡਿਆਈ ਆ ਉਹ ਵੀ ਝੂਠੀ ਆ। ਮਹੱਲਾ ਪਹਿਲਾ। ਬਾਂਗਾਂ ਬੁਰਗੂ ਸਿੰਘੀਆਂ ਨਾਲੇ ਮਿਲੀ ਕਲਾਣ, ਇਕ ਦਾਤੇ ਇਕ ਮੰਗਤੇ ਨਾਮ ਤੇਰਾ ਪਰਵਾਣ। ਨਾਨਕ ਜਿਨੀ ਸੁਣ ਕੇ ਮੰਨਿਆ ਹਉ ਤਿੰਨਾ ਵਿਟੋਂ ਕੁਰਬਾਨ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਮੁੱਲਾਂ ਬਾਂਗ ਦੇ ਕੇ, ਫਕੀਰ ਤੂਤੀ ਵਜਾ ਕੇ, ਜੋਗੀ ਸਿੰਗੀ ਵਜਾ ਕੇ, ਮਰਾਸੀ ਕਲਾਣ ਕਰਕੇ ਮੰਗਦੇ ਨੇ ਦਰ ਦਰ 'ਤੇ। ਕਹਿੰਦੇ ਇੱਕ ਪਰਮੇਸ਼ਰ ਨੇ ਦਾਤੇ ਬਣਾਏ ਨੇ, ਇੱਕ ਮੰਗਤੇ ਬਣਾਏ ਨੇ, ਪਰ ਤੇਰਾ ਕਹਿੰਦੇ ਜਿਹੜਾ ਨਾਮ ਆ ਉਹੀ ਤੇਰੀ ਦਰਗਾਹ ਵਿੱਚ ਪ੍ਰਵਾਨ ਹੁੰਦਾ।
ਜਿਨ੍ਹਾਂ ਨੇ ਕਹਿੰਦਾ ਤੇਰਾ ਨਾਮ ਸੁਣਿਆ ਤੇ ਮੰਨਿਆ, ਹਿਰਦੇ 'ਚ ਵਸਾਇਆ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਪੌੜੀ। ਮਾਇਆ ਮੋਹ ਸਭ ਕੂੜ ਹੈ, ਕੂੜੋ ਹੋਏ ਗਿਆ। ਹਉਮੈ ਝਗੜਾ ਪਾਇਨ, ਝਗੜੈ ਜਗ ਮੋਇਆ। ਗੁਰਮੁਖ ਝਗੜ ਚੁਕਾਇਨ, ਇੱਕੋ ਰਵ ਰਿਹਾ। ਸਭ ਆਤਮ ਰਾਮ ਪਛਾਣਿਆ, ਭੌਜਲ ਤਰ ਗਿਆ। ਜੋਤ ਸਮਾਣੀ ਜੋਤ ਵਿੱਚ, ਹਰ ਨਾਮ ਸਮਿਆ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਸੰਸਾਰਿਕ ਮੋਹ ਨੇ, ਮਾਇਆ ਦਾ ਮੋਹ ਹੈ, ਸਭ ਝੂਠਾ, ਕਿਉਂਕਿ ਇਹ ਸਭ ਕੁਝ ਖਤਮ ਹੋਣ ਵਾਲਾ ਹੈ, 4 ਦਿਨਾਂ ਦਾ ਹੈ। ਫਿਰ ਕਹਿੰਦੇ ਪਰਮੇਸ਼ਰ ਨੇ ਆਪ ਹੀ ਜੀਵਾਂ ਦੇ ਵਿੱਚ ਜਿਹੜਾ ਇਹ ਹਉਮੈ ਦਾ ਵਿਕਾਰ ਪਾਇਆ, ਤੇ ਇਹ ਹਉਮੈ ਦੇ ਨਾਲ ਹੀ ਕਹਿੰਦੇ ਜਗਤ ਜਿੱਦਾਂ ਇੱਕ ਆਤਮਿਕ ਮੌਤ ਮਰਿਆ ਹੋਇਆ। ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹਨਾਂ ਦੇ ਅੰਦਰੋਂ ਇਹ ਹਉਮੈ ਦਾ ਝਗੜਾ ਖਤਮ ਹੋ ਜਾਂਦਾ, ਉਹਨਾਂ ਨੂੰ ਸਭ ਜਗ੍ਹਾ ਤੇ ਇੱਕ ਪਰਮੇਸ਼ਰ ਹੀ ਵਿਆਪਕ ਦ੍ਰਿਸ਼ਟਮਾਨ ਹੁੰਦਾ। ਉਹਨਾਂ ਨੂੰ ਇਹ ਹੈ ਕਿ ਹਰ ਇੱਕ ਦੇ ਵਿੱਚ ਉਹ ਪਰਮਾਤਮਾ ਦੀ ਜੋਤ ਨੂੰ ਪਛਾਣਦੇ ਨੇ ਤੇ ਉਹ ਇਸ ਸੰਸਾਰ ਸਾਗਰ ਦੇ ਭਵਜਲ ਨੂੰ ਤਰ ਜਾਂਦੇ ਨੇ। ਉਹਨਾਂ ਦੀ ਜਿਹੜੀ ਜੋਤ ਹੈਗੀ ਆ, ਉਹਨਾਂ ਦੀ ਆਤਮਾ ਹੈਗੀ ਆ, ਉਹ ਪਰਮਾਤਮਾ ਦੀ ਜੋਤ ਵਿੱਚ ਸਮਾ ਜਾਂਦੀ ਆ ਤੇ ਉਹ ਹਰ ਵਕਤ ਪਰਮੇਸ਼ਰ ਦੇ ਨਾਮ ਵਿੱਚ ਸਮਾਏ ਰਹਿੰਦੇ ਨੇ। ਮਹੱਲਾ ਪਹਿਲਾ। ਸਤਿਗੁਰ ਭੀਖਿਆ ਦੇਹ ਮੈਂ, ਤੂੰ ਸਮਰੱਥ ਦਾਤਾਰ। ਹਉਮੈ ਗਰਬ ਨਿਵਾਰੀਐ, ਕਾਮ ਕ੍ਰੋਧ ਅਹੰਕਾਰ। ਲਬ ਲੋਭ ਪਰਜਾਲੀਐ, ਨਾਮ ਮਿਲੈ ਆਧਾਰ। ਅਹਨਸ ਨਵਤਨ ਨਿਰਮਲਾ, ਮੈਲਾ ਕਬੂ ਨ ਹੋਏ। ਨਾਨਕ ਇਹ ਬਿਧ ਛੁਟੀਐ, ਨਦਰ ਤੇਰੀ ਸੁਖ ਹੋਏ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਸਮਰੱਥ ਦਾਤਾਰ ਹੈ, ਮੈਨੂੰ ਸਤਿਗੁਰ ਦੇ ਰਾਹੀਂ ਆਪਣੇ ਨਾਮ ਦਾ ਦਾਨ ਦੇ, ਜਿਹਦੇ ਸਦਕਾ ਮੇਰੇ ਅੰਦਰੋਂ ਹਉਮੈ, ਹੰਕਾਰ, ਕਾਮ, ਕ੍ਰੋਧ ਸਭ ਕੁਝ ਖਤਮ ਹੋ ਜਾਏ। ਮੇਰੇ ਅੰਦਰੋਂ ਲੋਭ, ਲਾਲਚ ਤੇਰੇ ਨਾਮ ਦੇ ਆਸਰੇ ਸਭ ਕੁਝ ਨਾਸ਼ ਹੋ ਜਾਏ ਇਸ ਜਿਹੜੇ ਵਿਕਾਰ ਨੇ। ਕਹਿੰਦੇ ਤੇਰਾ ਨਾਮ ਕਦੇ ਮੈਲਾ ਨਹੀਂ ਹੁੰਦਾ, ਹਰ ਵਕਤ ਹਰ ਰੋਜ਼ ਕਹਿੰਦੇ ਦਿਨ ਰਾਤ ਨਵੇਂ ਤੋਂ ਨਵਾਂ ਪਵਿੱਤਰ ਤੇਰਾ ਨਾਮ ਹੈ। ਨਾਨਕ ਜੀ ਕਹਿੰਦੇ ਨੇ ਇਸ ਤਰ੍ਹਾਂ ਤੇਰਾ ਨਾਮ ਜਪ ਕੇ ਇਸ ਸੰਸਾਰ ਸਾਗਰ ਤੋਂ ਛੁੱਟ ਜਾਈਦਾ ਹੈ। ਜਦੋਂ ਤੇਰੀ ਮਿਹਰ ਦੀ ਨਜ਼ਰ ਹੁੰਦੀ ਹੈ ਜੀਵ ਤੇ, ਫਿਰ ਉਹਨੂੰ ਸੁੱਖ ਮਿਲਦਾ ਹੈ।
ਮਹੱਲਾ ਪਹਿਲਾ। ਇੱਕੋ ਕੰਤ ਸਬਾਈਆ, ਜਿੱਤੀ ਦਰ ਖੜੀਆ। ਨਾਨਕ ਕੰਤੈ ਰਤੀਆਂ, ਪੁੱਛੈ ਬਾਤੜੀਆ। ਕਹਿੰਦੇ, ਹੇ ਪਰਮੇਸ਼ਰ ਜੀ, ਜਿੰਨੀਆਂ ਵੀ ਜੀਵ ਇਸਤਰੀਆਂ ਤੇਰੇ ਦਰ ਤੇ ਖੜੀਆਂ ਨੇ, ਸਾਰੀਆਂ ਦਾ ਤੂੰ ਇੱਕੋ ਪਰਮੇਸ਼ਰ ਪਤੀ ਹੈ। ਨਾਨਕ ਜੀ ਕਹਿੰਦੇ ਨੇ, ਜੋ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀਆਂ ਨੇ ਜੀਵ ਇਸਤਰੀਆਂ, ਉਹ ਇੱਕ ਦੂਜੇ ਤੋਂ ਪਰਮੇਸ਼ਰ ਦੀਆਂ ਹੀ ਗੱਲਾਂ ਪੁੱਛਦੀਆਂ ਨੇ। ਮਹੱਲਾ ਪਹਿਲਾ। ਸਭੇ ਕੰਤੈ ਰਤੀਆਂ, ਮੈਂ ਦੁਹਾਗਣ ਕਿਤ। ਮੈਂ ਤਨ ਅਵਗਣ ਏਤੜੇ, ਖਸਮ ਨ ਫੇਰੇ ਚਿੱਤ। ਕਹਿੰਦੇ ਸਾਰੀਆਂ ਜੀਵ ਇਸਤਰੀਆਂ ਵੱਡੇ ਭਾਗਾਂ ਵਾਲੀਆਂ ਨੇ, ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀਆਂ ਨੇ। ਕਹਿੰਦੇ ਮੈਂ ਹੀ ਇੱਕ ਔਗਣਾਂ ਵਾਲੀ ਆਂ, ਜਿਹੜੀ ਕਿਸੇ ਗਿਣਤੀ ਵਿੱਚ ਨਹੀਂ ਹੈਗੀ। ਮੇਰੇ ਵਿੱਚ ਇੰਨੇ ਔਗਣ ਨੇ ਕਿ ਮੇਰੇ ਵੱਲ ਪਰਮੇਸ਼ਰ ਜੀ ਨਜ਼ਰ ਹੀ ਨਹੀਂ ਫੇਰ ਰਹੇ, ਮੇਰੇ ਵੱਲ ਮਿਹਰ ਦੀ ਦ੍ਰਿਸ਼ਟੀ ਹੀ ਨਹੀਂ ਕਰ ਰਹੇ, ਮੇਰੇ ਔਗਣ ਇੰਨੇ ਨੇ। ਮਹੱਲਾ ਪਹਿਲਾ। ਹਉ ਬਲਿਹਾਰੀ ਤਿਨ ਕੋ, ਸਿਫਤ ਜਿਨਾ ਦੈ ਵਾਤ। ਸਭ ਰਾਤੀ ਸੁਹਾਗਣੀ, ਇਕ ਮੈਂ ਦੁਹਾਗਣ ਰਾਤ। ਕਹਿੰਦੇ ਪਰਮੇਸ਼ਰ ਜੀ, ਮੈਂ ਉਹਨਾਂ ਤੋਂ ਸਦਕੇ ਜਾਂਦਾ ਜਿਨ੍ਹਾਂ ਦੇ ਮੁਖ ਤੇ ਤੇਰੀ ਸਿਫਤ ਸਲਾਹ ਰਹਿੰਦੀ ਆ ਸਦਾ। ਸਾਰੀਆਂ ਜਿਹੜੀਆਂ ਸੁਹਾਗਣ ਇਸਤਰੀਆਂ ਨੇ, ਕਹਿੰਦੇ ਸਦਾ ਹੀ ਤੇਰਾ ਮਿਲਾਪ ਉਹਨਾਂ ਨੂੰ ਮਿਲਦਾ, ਮੈਨੂੰ ਦੁਹਾਗਣ ਨੂੰ ਕਿਤੇ ਇੱਕ ਰਾਤ ਦਾ ਮਿਲਾਪ ਤੇਰਾ ਮਿਲ ਜਾਏ। ਪੌੜੀ। ਦਰ ਮੰਗਤ ਜਾਚੈ ਦਾਨ ਹਰ, ਦੀਜੈ ਕਿਰਪਾ ਕਰ। ਗੁਰਮੁਖ ਲੇਹ ਮਿਲਾਏ ਜਨ, ਪਾਵੈ ਨਾਮ ਹਰ। ਅਨਹਦ ਸ਼ਬਦ ਵਜਾਏ, ਜੋਤੀ ਜੋਤ ਤਰ। ਹਿਰਦੈ ਹਰ ਗੁਣ ਗਾਏ, ਜੈ ਜੈ ਸ਼ਬਦ ਹਰ। ਜਗ ਮੈਂ ਵਰਤੈ ਆਪ ਹਰ, ਸੇਤੀ ਪ੍ਰੀਤ ਕਰ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਅਸੀਂ ਤੇਰੇ ਦਰ ਤੇ ਮੰਗਤੇ ਆਏ ਹਾਂ ਦਾਨ ਲੈਣ ਲਈ ਤੇਰੇ ਨਾਮ ਦਾ। ਕਿਰਪਾ ਕਰਕੇ ਸਾਡੀ ਝੋਲੀ ਵਿੱਚ ਆਪਣਾ ਨਾਮ ਦਾਨ ਪਾਇਓ। ਕਹਿੰਦੇ ਜਿਨ੍ਹਾਂ ਨੂੰ ਤੂੰ ਗੁਰੂ ਦੇ ਸਨਮੁਖ ਰੱਖ ਕੇ ਆਪਣੇ ਨਾਲ ਮਿਲਾ ਲੈਨਾ, ਉਹ ਤੇਰਾ ਨਾਮ ਜਪਦੇ ਨੇ, ਉਹਨਾਂ ਨੂੰ ਨਾਮ ਦੀ ਦਾਤ ਗੁਰੂ ਰਾਹੀਂ ਤੂੰ ਆਪ ਪਰਮੇਸ਼ਰ ਜੀ ਦੇ ਦਿੰਨਾ, ਫਿਰ ਨਾਲ ਮਿਲਾ ਲੈਨਾ। ਉਹਨਾਂ ਦੇ ਅੰਦਰ ਕਹਿੰਦੇ ਅਨਹਦ ਸ਼ਬਦ ਵੱਜਦੇ ਨੇ, ਜਿਨ੍ਹਾਂ ਨੂੰ ਤੇਰੇ ਨਾਮ ਦੀ ਦਾਤ ਮਿਲ ਜਾਂਦੀ ਆ। ਉਹ ਕਹਿੰਦੇ ਉਹਨਾਂ ਦੀ ਜਿਹੜੀ ਆਤਮਾ ਤੇਰੀ ਜੋਤੀ ਦੇ ਵਿੱਚ, ਤੇਰੀ ਜੋਤ ਦੇ ਵਿੱਚ ਉਹਨਾਂ ਦੀ ਆਤਮਾ ਮਿਲ ਜਾਂਦੀ ਆ। ਜੀਵ ਦੇ ਅੰਦਰ ਜੋਤੀ, ਪਰਮੇਸ਼ਰ ਦੀ ਜੋਤ ਵੱਡੀ।
ਉਹਨਾਂ ਦੀ ਕਹਿੰਦੇ ਜਿਹੜੀ ਆਤਮਾ ਦੀ ਜੋਤੀ ਆ, ਉਹ ਤੇਰੀ ਜੋਤ ਵਿੱਚ ਮਿਲਦੀ ਆ। ਉਹਨਾਂ ਦੇ ਅੰਦਰ ਕਹਿੰਦੇ ਇੱਕ ਰਸ ਬਾਣੀ ਚੱਲਦੀ ਆ। ਉਹਨਾਂ ਹਿਰਦੇ ਰਾਹੀਂ ਤੇਰੇ ਗੁਣ ਗਾਉਂਦੇ ਨੇ, ਸ਼ਬਦ ਰਾਹੀਂ ਤੇਰੀ ਜੈ ਜੈਕਾਰ ਕਰਦੇ ਨੇ। ਉਹ ਪਰਮੇਸ਼ਰ ਕਹਿੰਦੇ ਜਿਹੜਾ ਜਗਤ ਵਿੱਚ ਆਪ ਹਰ ਇੱਕ ਜਗ੍ਹਾ ਤੇ ਵਿਆਪਕ ਆ, ਉਹਦੇ ਨਾਲ ਹੇ ਜੀਵ ਤੂੰ ਪ੍ਰੀਤ ਕਰ, ਕਹਿੰਦੇ ਉਹਦੀ ਭਗਤੀ ਕਰ। ਸ਼ਲੋਕ ਮਹੱਲਾ ਪਹਿਲਾ। ਜਿਨੀ ਨ ਪਾਇਓ ਪ੍ਰੇਮ ਰਸ, ਕੰਤ ਨ ਪਾਇਓ ਸਾਓ। ਸੁੰਜੇ ਘਰ ਕਾ ਪਾਹੁਣਾ, ਜਿਉ ਆਇਆ ਤਿਉ ਜਾਓ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੇ ਕਹਿੰਦੇ ਪਰਮੇਸ਼ਰ ਦੇ ਨਾਲ ਪ੍ਰੇਮ ਨਹੀਂ ਕੀਤਾ, ਉਹਨਾਂ ਨੇ ਪਰਮੇਸ਼ਰ ਦੇ ਪ੍ਰੇਮ ਦਾ ਰਸ ਨਹੀਂ ਮਾਣਿਆ, ਉਹਨਾਂ ਨੇ ਪਰਮੇਸ਼ਰ ਦਾ ਮਿਲਾਪ ਨਹੀਂ ਪਾਇਆ। ਉਹ ਇਸ ਤਰ੍ਹਾਂ ਨੇ ਜਿਵੇਂ ਕਹਿੰਦੇ ਸੁੰਨੇ ਘਰ ਦੇ ਵਿੱਚ ਕੋਈ ਪ੍ਰਾਹੁਣਾ ਆਇਆ ਤੇ ਉਵੇਂ ਚਲੇ ਗਿਆ, ਕਿਉਂਕਿ ਉੱਥੇ ਉਹਦੀ ਕੋਈ ਆਓ ਭਗਤ ਕਰਨ ਵਾਲਾ ਨਹੀਂ। ਇਸ ਤਰ੍ਹਾਂ ਹੀ ਉਹ ਜੀਵ ਆ ਇਸ ਸੰਸਾਰ 'ਚ ਆਇਆ ਜਿਹਨੇ ਪਰਮੇਸ਼ਰ ਦੇ ਨਾਲ ਪ੍ਰੇਮ ਨਹੀਂ ਪਾਇਆ। ਮਹੱਲਾ ਪਹਿਲਾ। ਸੌ ਉਲਾਮੇ ਦਿਨੈ ਕੇ, ਰਾਤੀ ਮਿਲਨ ਸਹੰਸ। ਸਿਫਤ ਸਲਾਹੁਣ ਛੱਡ ਕੈ, ਕਰੰਗੀ ਲੱਗਾ ਹੰਸ। ਫਿੱਟ ਇਵੇਹਾ ਜੀਵਿਆ, ਜਿਤ ਖਾਏ ਵਧਾਇਆ ਪੇਟ। ਨਾਨਕ ਸੱਚੇ ਨਾਮ ਬਿਨ, ਸਭੋ ਦੁਸ਼ਮਨ ਹੇਤ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜੇ ਜੀਵ ਮਾੜੇ ਕੰਮ ਕਰਦੇ ਨੇ, ਦਿਨ ਦੇ ਮਾੜੇ ਕੰਮਾਂ ਦੇ 100 ਉਲਾਮੇ ਮਿਲਦੇ ਨੇ, ਰਾਤ ਦੇ ਮਾੜੇ ਕੰਮ ਦੇ ਹਜ਼ਾਰਾਂ ਉਲਾਮੇ ਮਿਲਦੇ ਨੇ। ਜੀਵ ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਛੱਡ ਕੇ ਮੁਰਦਾਰ ਖਾਣ ਲੱਗਿਆ ਹੋਇਆ। ਜਿਵੇਂ ਕਹਿੰਦੇ ਹੈ ਤੇ ਹੰਸ ਆ ਜੀਵ, ਪਰ ਕਾਂ ਬਣ ਕੇ ਮੁਰਦਾਰ ਖਾਂਦਾ। ਜੀਵਨ ਤੇ ਮਨੁੱਖਾ ਮਿਲਿਆ, ਪਰ ਕੰਮ ਮਨੁੱਖ ਜੀਵਨ ਵਾਲੇ ਨਹੀਂ ਕਰਦੇ ਆ। ਇਸ ਤਰ੍ਹਾਂ ਕਹਿੰਦੇ ਸਿਰਫ ਖਾ ਪੀ ਕੇ ਆਪਣਾ ਪੇਟ ਵਧਾ ਰਿਹਾ, ਜਿਸ ਪਰਮੇਸ਼ਰ ਨੇ ਇੱਥੇ ਭੇਜਿਆ ਉਹਦਾ ਨਾਮ ਨਹੀਂ ਜਪ ਰਿਹਾ। ਪਰਮੇਸ਼ਰ ਦਾ ਨਾਮ ਜਪਣ ਤੋਂ ਬਿਨਾਂ ਜਿਹੜਾ ਸਭ ਕਹਿੰਦੇ ਬਾਕੀ ਦਾ ਪ੍ਰੇਮ ਆ, ਉਹ ਇਹਦਾ ਹੀ ਦੁਸ਼ਮਣ ਹੀ ਬਣ ਜਾਂਦਾ। ਜਿਹੜਾ ਮੋਹ ਪੈਂਦਾ ਉਹ ਸਾਰਾ ਇਹਦੇ ਲਈ ਦੁਸ਼ਮਣ ਦਾ ਕੰਮ ਕਰਦਾ। ਪੌੜੀ। ਢਾਡੀ ਗੁਣ ਗਾਵੈ ਨਿਤ ਜਨਮ ਸਵਾਰਿਆ, ਗੁਰਮੁਖ ਸੇਵ ਸਲਾਹਾ ਸੱਚਾ ਉਰ ਧਾਰਿਆ। ਘਰ ਦਰ ਪਾਵੈ ਮਹਿਲ ਨਾਮ ਪਿਆਰਿਆ, ਗੁਰਮੁਖ ਪਾਇਆ ਨਾਮ ਹਉ ਗੁਰ ਕੋ ਵਾਰਿਆ। ਤੂੰ ਆਪ ਸਵਾਰੈ ਆਪ ਸਿਰਜਨਹਾਰਿਆ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਸਿਫਤ ਸਲਾਹ ਕਰਦੇ ਨੇ, ਜਿਸ ਤਰ੍ਹਾਂ ਢਾਡੀ ਸਿਫਤ ਸਲਾਹ ਕਰਦੇ ਨੇ, ਉਹਨਾਂ ਨੇ ਕਹਿੰਦੇ ਆਪਣਾ ਜਨਮ ਸਵਾਰ ਲਿਆ ਹੁੰਦਾ। ਜਿਹੜੇ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਪਰਮੇਸ਼ਰ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦੇ ਨੇ, ਉਹ ਪਰਮੇਸ਼ਰ ਦੇ ਨਾਮ ਰਾਹੀਂ ਪਰਮੇਸ਼ਰ ਦਾ ਦਰ, ਘਰ, ਮਹਿਲ ਪਾ ਲੈਂਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜਿਨ੍ਹਾਂ ਨੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੇ ਨਾਮ ਦੀ ਦਾਤ ਪ੍ਰਾਪਤ ਕਰ ਲਈ, ਮੈਂ ਉਹਨਾਂ ਤੋਂ ਸਦਕੇ ਜਾਨਾ, ਵਾਰੇ ਜਾਨਾ। ਕਹਿੰਦੇ ਹੇ ਪਰਮੇਸ਼ਰ ਜੀ, ਜਿਨ੍ਹਾਂ ਨੂੰ ਤੂੰ ਆਪ ਨਾਮ ਦੀ ਦਾਤ ਦੇ ਕੇ ਉਹਨਾਂ ਦਾ ਆਤਮਿਕ ਜੀਵਨ ਸਵਾਰਦਾ, ਉਹ ਵੱਡੇ ਭਾਗਾਂ ਵਾਲੇ ਨੇ, ਤੂੰ ਆਪ ਹੀ ਉਹਨਾਂ ਨੂੰ ਸਵਾਰਦਾ। ਸ਼ਲੋਕ ਮਹੱਲਾ ਪਹਿਲਾ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾ ਖਾਏ। ਉਗਵੈ ਸੂਰ ਨ ਜਾਪੈ ਚੰਦ, ਜਹ ਗਿਆਨ ਪਰਗਾਸ ਅਗਿਆਨ ਮਿਟੰਤ। ਵੇਦ ਪਾਠ ਸੰਸਾਰ ਕੀ ਕਾਰ, ਪੜ ਪੜ ਪੰਡਤ ਕਰੈ ਵਿਚਾਰ। ਬਿਨ ਬੂਝੇ ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ ਪਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਜਦੋਂ ਦੀਵਾ ਬਲਦਾ ਤਾਂ ਹਨੇਰਾ ਖਤਮ ਹੋ ਜਾਂਦਾ, ਇਸ ਤਰ੍ਹਾਂ ਹੀ ਕਹਿੰਦੇ ਜਿਸ ਤਰ੍ਹਾਂ ਧਾਰਮਿਕ ਗ੍ਰੰਥ ਨੇ, ਵੇਦ ਨੇ, ਉਹਨਾਂ ਦੇ ਪਾਠ ਕਰਿਆਂ ਜੀਵ ਆਪਣੇ ਜਿਹੜੀ ਪਾਪਾਂ ਵਾਲੀ ਮੱਤ ਹੈਗੀ ਆ ਉਹਨੂੰ ਨਿਰਮਲ ਕਰ ਲੈਂਦੇ ਨੇ। ਜਿਸ ਤਰ੍ਹਾਂ ਜਿਵੇਂ ਸੂਰਜ ਜਦੋਂ ਚੜ੍ਹਦਾ ਉਦੋਂ ਚੰਦਰਮਾ ਚੜ੍ਹਿਆ ਤੇ ਹੁੰਦਾ, ਪਰ ਸੂਰਜ ਦੀ ਰੋਸ਼ਨੀ ਦੇ ਵਿੱਚ ਸਾਨੂੰ ਨਜ਼ਰ ਨਹੀਂ ਆਉਂਦਾ। ਜਿੱਥੇ ਫਿਰ ਕਹਿੰਦੇ ਗਿਆਨ ਦਾ ਪ੍ਰਕਾਸ਼ ਹੋ ਜਾਂਦਾ, ਉੱਥੇ ਫਿਰ ਅਗਿਆਨਤਾ ਖਤਮ ਹੋ ਜਾਂਦੀ ਆ। ਵੇਦਾਂ ਦਾ ਪਾਠ ਕਰਨਾ ਇਹ ਜਿਵੇਂ ਕਹਿੰਦੇ ਇੱਕ ਸੰਸਾਰਕ ਕੰਮ ਬਣ ਗਿਆ। ਜਿਹੜੇ ਪੰਡਿਤ ਲੋਕ ਨੇ ਉਹ ਵੇਦ ਪਾਠ ਕਰਦੇ ਨੇ ਤੇ ਉਹਦੀ ਵਿਚਾਰ ਕਰਦੇ ਨੇ, ਪਰ ਜਦੋਂ ਤੱਕ ਸੰਸਾਰ ਦੀ ਜੀਵਨ ਦੀ ਅਸਲੀਅਤ ਨੂੰ ਉਹ ਸਮਝ ਨਹੀਂ ਲੈਂਦੇ, ਉਦੋਂ ਤੱਕ ਖੁਆਰ ਹੀ ਹੁੰਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਗੁਰੂ ਦੇ ਸਨਮੁਖ ਹੋ ਕੇ ਜੀਵਨ ਦੀ ਅਸਲੀਅਤ ਨੂੰ ਸਮਝ ਲੈਂਦੇ ਨੇ, ਉਹ ਇਸ ਸੰਸਾਰ ਸਾਗਰ ਤੋਂ ਪਾਰ ਉਤਰ ਜਾਂਦੇ ਨੇ। ਮਹੱਲਾ ਪਹਿਲਾ। ਸਬਦੇ ਸਾਦ ਨ ਆਇਓ, ਨਾਮ ਨ ਲੱਗੋ ਪਿਆਰ। ਰਸਨਾ ਫਿੱਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਪਈਐ ਕਿਰਤ ਕਮਾਵਣਾ, ਕੋਇ ਨ ਮੇਟਣ ਹਾਰ।
ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੂੰ ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ ਪਰਮੇਸ਼ਰ ਦੇ ਨਾਮ ਦਾ ਸਵਾਦ ਨਹੀਂ ਆਇਆ, ਨਾਮ ਨਾਲ ਪਿਆਰ ਨਹੀਂ ਪਿਆ, ਉਹ ਰਸਨਾ ਤੋਂ ਹਮੇਸ਼ਾ ਮਾੜਾ ਹੀ ਬੋਲਦੇ ਨੇ ਤੇ ਇਸ ਤਰ੍ਹਾਂ ਖੁਆਰ ਹੁੰਦੇ ਨੇ, ਕੋਈ ਸਫਲਤਾ ਨਹੀਂ ਮਿਲਦੀ। ਫਿਰ ਨਾਨਕ ਜੀ ਕਹਿੰਦੇ ਨੇ ਉਹਨਾਂ ਦੇ ਵੀ ਕੋਈ ਵੱਸ ਨਹੀਂ ਵਿਚਾਰਿਆਂ ਦੇ, ਉਹ ਆਪਣੇ ਪੂਰਬਲੇ ਜਿਹੜੇ ਸੰਸਕਾਰ ਇਕੱਠੇ ਹੋਏ ਨੇ, ਜਿਵੇਂ ਪਹਿਲੇ ਬਣੇ ਸੀ ਉਹਦੇ ਅਨੁਸਾਰ ਹੀ ਉਹ ਕੰਮ ਕਰ ਰਹੇ ਨੇ। ਕੋਈ ਜੀਵ ਆਪਣੇ ਉੱਦਮ ਦੇ ਨਾਲ ਆਪਣੇ ਪੁਰਾਣੇ ਲੇਖ ਨਹੀਂ ਮਿਟਾ ਸਕਦਾ। ਇਹ ਅਲੱਗ ਗੱਲ ਹੈ ਕਿ ਜਦੋਂ ਜੀਵ ਪਰਮੇਸ਼ਰ ਦੇ ਨਾਮ ਦੀ ਕਮਾਈ ਕਰਦੇ ਨੇ, ਪਰਮੇਸ਼ਰ ਦੀ ਮਿਹਰ ਹੁੰਦੀ ਆ ਤਾਂ ਉਹ ਮਿਟ ਸਕਦੇ ਨੇ, ਪਰ ਜੀਵ ਆਪਣੇ ਉੱਦਮ ਨਾਲ ਨਹੀਂ ਮਿਟਾ ਸਕਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪੌੜੀ। ਜੇ ਪ੍ਰਭ ਸਾਲਾਹੇ ਆਪਣਾ ਸੋ ਸੋਭਾ ਪਾਏ, ਹਉਮੈ ਵਿੱਚੋਂ ਦੂਰ ਕਰ ਸੱਚ ਮਨ ਵਸਾਏ। ਸੱਚ ਬਾਣੀ ਗੁਣ ਉਚਰੈ ਸੱਚਾ ਸੁਖ ਪਾਏ। ਮੇਲ ਭਇਆ ਚਿਰੀ ਵਿਛੁੰਨਿਆ ਗੁਰ ਪੁਰਖ ਮਿਲਾਏ। ਮਨ ਮੈਲਾ ਇਵ ਸੁਧ ਹੈ ਹਰ ਨਾਮ ਧਿਆਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਫਿਰ ਉਹਨਾਂ ਨੂੰ ਵਡਿਆਈ ਮਿਲਦੀ ਆ। ਜਦੋਂ ਸੱਚਾ ਉਹਨਾਂ ਦੇ ਮਨ ਵਿੱਚ ਵਸ ਜਾਂਦਾ, ਫਿਰ ਉਹਨਾਂ ਦੇ ਅੰਦਰੋਂ ਹਉਮੈ ਨਿਕਲ ਜਾਂਦੀ ਆ। ਸੱਚੀ ਬਾਣੀ ਗਾਉਂਦੇ ਨੇ, ਪਰਮੇਸ਼ਰ ਦੇ ਗੁਣ ਉਚਾਰਦੇ ਨੇ, ਫਿਰ ਸੱਚਾ ਸੁੱਖ ਪਾਉਂਦੇ ਨੇ। ਇਸ ਤਰ੍ਹਾਂ ਕਹਿੰਦੇ ਚਿਰਾਂ ਦੇ ਵਿਛੜਿਆਂ ਨੂੰ, ਪਤਾ ਨਹੀਂ ਕਿੰਨੇ ਜਨਮਾਂ ਦੇ ਜੀਵ ਵਿਛੜੇ ਨੇ, ਗੁਰੂ ਦੇ ਰਾਹੀਂ ਉਹ ਪਰਮੇਸ਼ਰ ਦੇ ਨਾਲ ਮਿਲ ਪੈਂਦੇ ਨੇ। ਜਦੋਂ ਕਹਿੰਦੇ ਸਾਡਾ ਮਨ ਮੈਲਾ ਹੁੰਦਾ, ਇਹ ਨਿਰਮਲ ਸਿਰਫ ਪਰਮੇਸ਼ਰ ਦਾ ਨਾਮ ਧਿਆਇਆ ਹੀ ਹੋ ਸਕਦਾ, ਹੋਰ ਇਹਦਾ ਕੋਈ ਦਾਰੂ ਨਹੀਂ ਹੈ। ਸ਼ਲੋਕ ਮਹੱਲਾ ਪਹਿਲਾ। ਕਾਇਆ ਕੂਮਲ ਫੁੱਲ ਗੁਣ ਨਾਨਕ ਗੁਪ ਸਮਾਲ। ਏਨੀ ਫੁੱਲੀ ਰੌ ਕਰੇ ਅਵਰ ਕੈ ਚੁਣੀਐ ਡਾਲ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜਾ ਇਹ ਸਾਡਾ ਸਰੀਰ ਆ, ਇਹ ਜਿਵੇਂ ਕਹਿੰਦੇ ਫੁੱਲਾਂ ਵਾਲੇ ਬੂਟਿਆਂ ਦੀ ਟਾਹਣੀ ਹੋਵੇ, ਤੇ ਜਿਹੜੇ ਪਰਮੇਸ਼ਰ ਦੇ ਗੁਣ ਨੇ ਇਸ ਜੀਵ ਦੇ ਸਰੀਰ ਦੇ ਵਿੱਚ, ਹਿਰਦੇ ਵਿੱਚ, ਉਹ ਜਿਵੇਂ ਫੁੱਲ ਹੋਣ। ਕਹਿੰਦੇ ਕੋਈ ਭਾਗਾਂ ਵਾਲਾ ਇਹਨਾਂ ਫੁੱਲਾਂ ਦਾ ਹਾਰ ਬਣਾਉਂਦਾ ਹੈ।
ਜਿਸ ਜੀਵ ਕੋਲ ਕਹਿੰਦੇ ਪਰਮੇਸ਼ਰ ਦੇ ਗੁਣਾਂ ਰੂਪੀ ਫੁੱਲ ਹੋਣ, ਉਹਨਾਂ ਨੂੰ ਕੋਈ ਹੋਰ ਫੁੱਲ ਚੁਗ ਕੇ ਪਰਮੇਸ਼ਰ ਦੇ ਦਰ ਤੇ ਚੜ੍ਹਾਉਣ ਦੀ ਲੋੜ ਨਹੀਂ ਪੈਂਦੀ। ਜਿਹੜੇ ਪਰਮੇਸ਼ਰ ਦੇ ਗੁਣ ਨੇ, ਇਹੀ ਜੀਵ ਲਈ ਅਸਲੀ ਫੁੱਲ ਨੇ ਜੋ ਪਰਮੇਸ਼ਰ ਦੇ ਦਰ ਤੇ ਅਰਪਣ ਕਰਨੇ ਨੇ। ਕੋਈ ਹੋਰ ਨਕਲੀ ਫੁੱਲਾਂ ਦੀ ਲੋੜ ਨਹੀਂ ਪੈਂਦੀ। ਸੱਚੇ ਗੁਣ ਪਰਮੇਸ਼ਰ ਦੇ ਜੀਵ ਵਿੱਚ ਆ ਜਾਣ, ਉਹ ਪਰਮੇਸ਼ਰ ਦੀ ਰਹਿਮਤ ਦੇ ਪਾਤਰ ਬਣ ਜਾਂਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।